ਸਤਿ ਸ਼੍ਰੀ ਅਕਾਲ ਜੀ, Kapde.leeday ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਗਰਮੀਆਂ ਦੇ ਸੂਟ। ਹਾਂਜੀ, ਇਹ ਜਾਰਜਟ ਦੇ ਸੂਟ ਨੇ, ਇਹ ਸਾਰੇ embroidered ਸੂਟ ਨੇ ਤੇ ਇਹਨਾਂ ਤੇ ਮਸ਼ੀਨ ਵਰਕ ਹੋਇਆ ਹੈ ਜੀ। ਇਹ ਫਸਟ ਸੂਟ ਹੈ ਜੀ, ਇਹ ਲਾਈਟ ਜਿਹਾ ਮੂਵ ਕਲਰ ਹੈ ਤੇ ਇਸ ਦੀ ਸ਼ਰਟ ਹੈ, ਸ਼ਰਟ ਦੇ ਫਰੰਟ ਤੇ ਸਾਰੇ ਐਮਬ੍ਰੋਇਡਰੀ ਹੋਈ ਹੈ ਤੇ ਇਸ ਦੇ ਨਾਲ ਦੁਪੱਟਾ ਹੈ। ਇਸ ਦੀ ਬਾਟਮ ਪਲੇਨ ਹੈ ਜੀ। ਇਸ ਦਾ ਦੁਪੱਟਾ ਹੈ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਸੋਹਣਾ ਵਰਕ ਹੋਇਆ ਹੈ ਇਸ ਦੇ ਉੱਪਰ ਜੀ। ਹਾਂਜੀ, ਇਸ ਦੇ ਅੱਗੇ ਨੈਕਸਟ ਕਲਰ ਹੈ ਜੀ। ਹਾਂਜੀ, ਇਹ ਨੈਕਸਟ ਕਲਰ ਹੈ ਇਹਦੇ ਅੱਗੇ। ਇਹ ਇਸ ਦੇ ਸਾਰੇ ਫਰੰਟ ਹੈ ਜੀ, ਫਰੰਟ ਤੇ ਸਾਰੇ ਵਰਕ ਹੋਇਆ ਹੈ ਤੇ ਇਹ ਇਸ ਦੀਆਂ ਸਲੀਵਸ ਨੇ ਜੀ। ਇਹ ਸਾਰੇ ਜਾਰਜਟ ਦੇ ਸੂਟ ਨੇ ਤੇ ਇਹ ਪੰਜ ਮੀਟਰ ਪੰਜ ਮੀਟਰ ਦਾ ਕੱਪੜਾ ਹੈ ਜੀ ਤੇ ਇਸ ਦੇ ਨਾਲ ਬਹੁਤ ਸੋਹਣਾ ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਖੁੱਲਾ ਡੁੱਲਾ ਦੁਪੱਟਾ ਹੈ ਜੀ ਔਰ ਇਸ ਤੇ ਕਲਰ ਵੀ ਬਹੁਤ ਸੋਹਣੇ ਹੈ। ਸਾਰੇ ਗਰਮੀਆਂ ਦੇ ਕਲਰ ਹੈ, ਲਾਈਟ ਕਲਰ ਹੈ ਇਹਦੇ ਵਿੱਚ। ਹਾਂਜੀ, ਇਹ ਨੈਕਸਟ ਹੈ ਜੀ। ਇਹ ਇਸ ਦੀ ਫਰੰਟ ਹੈ ਜੀ, ਫਰੰਟ ਤੇ ਬਹੁਤ ਸੋਹਣਾ ਵਰਕ ਹੋਇਆ ਹੈ ਔਰ ਇਸ ਦਾ ਦੁਪੱਟਾ ਹੈ ਜੀ। ਇਸ ਦੇ ਨਾਲ ਸਾਰੇ ਜਾਰਜਟ ਦੇ ਦੁਪੱਟੇ ਹੈ ਔਰ ਪੂਰੇ ਖੁੱਲੇ ਦੁਪੱਟੇ ਹੈ ਔਰ ਬਹੁਤ ਸੋਹਣਾ ਵਰਕ ਹੋਇਆ ਸਾਰੇ ਦੁਪੱਟੇ ਤੇ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ ਤਾਂ ਤੇਰਾਂ ਸੌ ਰੁਪਏ ਦਾ ਸੂਟ ਹੈ ਜੀ। ਹਾਂਜੀ, ਇਹ ਨੈਕਸਟ ਕਲਰ ਹੈ ਜੀ। ਬਹੁਤ ਪਿਆਰਾ ਇਸ ਦਾ ਨੈਕ ਵਰਕ ਹੈ, ਸਾਰੀ ਫਰੰਟ ਹੈਵੀ ਹੈ, ਇਸ ਦੇ ਨਾਲ ਸਲੀਵਸ ਹੈ ਔਰ ਇਹ ਬਹੁਤ ਪਿਆਰਾ ਦੁਪੱਟਾ ਹੈ ਇਸ ਦੇ ਨਾਲ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ, ਸਾਡੇ WhatsApp ਨੰਬਰ ਤੇ ਤੁਸੀਂ ਪਿਕ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਇਹ ਸਾਰੇ ਸੂਟ, ਕੋਈ ਵੀ ਸੂਟ ਲੈਣਾ, ਤੇਰਾਂ ਸੌ ਰੁਪਏ ਦਾ ਸੂਟ ਹੈ ਜੀ। ਹਾਂਜੀ, ਇਹ ਨੈਕਸਟ ਹੈ ਜੀ। ਅਗਰ ਤੁਸੀਂ ਦੋ ਸੂਟ ਮੰਗਵਾਉਂਦੇ ਹੋ ਤਾਂ ਤੁਹਾਨੂੰ ਬਾਰਾਂ ਬਾਰਾਂ ਸੌ ਰੁਪਏ ਦੇ ਸੂਟ ਲੱਗਣਗੇ। ਦੋ ਸੂਟ ਚੌਵੀ ਸੌ ਰੁਪਏ ਦੇ ਹੈ, ਇੱਕ ਸੂਟ ਤੇਰਾਂ ਸੌ ਰੁਪਏ ਦਾ ਹੈ। ਇਹ ਨੈਕਸਟ ਹੈ ਜੀ, ਇਸ ਦੇ ਨਾਲ ਕੰਟਰਾਸਟ ਦੁਪੱਟਾ ਹੈ। ਸਾਰਿਆਂ ਦੀ ਫਰੰਟ ਹੈਵੀ ਔਰ ਦੁਪੱਟੇ ਬਹੁਤ ਪਿਆਰੇ ਹੈ। ਇਹਨਾਂ ਤੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ, ਸਾਡੇ WhatsApp ਨੰਬਰ ਤੇ ਤੁਸੀਂ ਪਿਕ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਸਾਡੀ ਵੀਡੀਓਜ਼ ਵੇਖਣ ਲਈ ਥੈਂਕ ਯੂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.